ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਕੇਸ ਦੇ ਬਾਰੇ ਜੋ ਕਿ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਵਾਪਰਦਾ ਹੈ। ਇੱਕ ਕੇਸ ਜਿਸ ਦੇ ਵਿੱਚ ਇੱਕ ਨੌਵੀਂ ਕਲਾਸ ਦੇ ਵਿੱਚ ਪੜ੍ਹਨ ਵਾਲੇ ਸੋਲਾਂ ਸਾਲ ਦੇ ਬੱਚੇ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ। ਉਸ ਦੀ ਕਿਡਨੈਪਿੰਗ ਤੋਂ ਬਾਅਦ ਉਸ ਨੂੰ ਬੇਹੋਸ਼ ਰੱਖਣ ਦੇ ਲਈ ਉਸ ਦੇ ਟੀਕੇ ਲਾਏ ਜਾਂਦੇ, ਅਜਿਹੇ ਟੀਕੇ ਜਿਹੜੇ ਕਿ ਡਾਕਟਰ ਆਪਰੇਸ਼ਨ ਕਰਨ ਵੇਲੇ ਮਰੀਜ਼ ਦੇ ਲਾਉਂਦੇ ਆ ਤਾਂ ਕਿ ਉਹਨੂੰ ਆਪਰੇਸ਼ਨ ਦੌਰਾਨ ਬੇਹੋਸ਼ ਰੱਖਿਆ ਜਾ ਸਕੇ। ਤੇ ਜਿਹੜੇ ਇਹ ਟੀਕਿਆਂ ਦੀ ਮਾਤਰਾ ਸੀ, ਇੰਜੈਕਸ਼ਨ ਦੀ ਮਾਤਰਾ ਸੀ, ਇਹ ਕਿਡਨੈਪਰ ਪੰਜ ਗੁਣਾ ਵੱਧ ਲਾ ਦਿੰਦੇ ਆ ਜਿੰਨੀ ਇਸ ਦੀ ਲੋੜ ਹੁੰਦੀ ਹੈ, ਜਿਸ ਤੋਂ ਬਾਅਦ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ ਤੇ ਜਿਹੜਾ ਇਹ ਕੇਸ ਸੀ ਕਿਡਨੈਪਿੰਗ ਦਾ ਕੇਸ, ਇੱਕ ਕਤਲ ਕੇਸ ਦੇ ਵਿੱਚ ਬਦਲ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਕਾਰਵਾਈ ਕਰਦੀ ਹੈ, ਇੱਕ ਬੱਚੇ ਦੀ ਕਿਡਨੈਪਿੰਗ ਦਾ ਕੇਸ ਪੁਲਿਸ ਹੱਲ ਕਰਨ ਦੇ ਵਿੱਚ ਲੱਗਦੀ ਹੈ ਤੇ ਸ਼ਾਮ ਤੱਕ ਇਸ ਕੇਸ ਨੂੰ ਹੱਲ ਵੀ ਕਰ ਲਿਆ ਜਾਂਦਾ ਹੈ। ਤੇ ਜਦੋਂ ਅਸਲੀ ਕਿਡਨੈਪਰ ਨਿਕਲ ਕੇ ਸਾਹਮਣੇ ਆਉਂਦੇ ਆ, ਲੋਕਾਂ ਨੂੰ ਪਤਾ ਲੱਗਦਾ ਕਿ ਉਸ ਬੱਚੇ ਨੂੰ ਇਹਨਾਂ ਨੇ ਕਿਡਨੈਪ ਕੀਤਾ ਸੀ, ਤਾਂ ਸਾਰੇ ਹੈਰਾਨ ਰਹਿ ਜਾਂਦੇ ਆ। ਅਸਲ ਦੇ ਵਿੱਚ ਉਹ ਕਿਡਨੈਪਰ ਕੌਣ ਸੀ, ਕਿੱਥੋਂ ਉਹਨਾਂ ਨੂੰ ਉਹ ਇੰਜੈਕਸ਼ਨ ਮਿਲੇ ਜਿਹੜੇ ਕਿ ਸਿਰਫ ਡਾਕਟਰ ਵਰਤ ਸਕਦੇ ਆ, ਤੇ ਉਹ ਇੰਜੈਕਸ਼ਨ ਕਿਵੇਂ ਮਿਲਦੇ ਆ ਉਹਨਾਂ ਨੂੰ, ਤੇ ਉਹਨਾਂ ਨੇ ਕਿਉਂ ਇੰਨੀ ਵੱਧ ਡੋਜ਼ ਲਾਈ, ਤੇ ਉਹਨਾਂ ਨੇ ਫਿਰ ਉਸ ਬੱਚੇ ਦੀ ਡੈੱਡ ਬੋਡੀ ਦੇ ਨਾਲ ਕੀ ਕੀਤਾ, ਕਿੱਥੇ ਉਹਨੂੰ ਡਿਸਪੋਜ਼ ਆਫ ਕੀਤਾ, ਤੇ ਉਸ ਤੋਂ ਬਾਅਦ ਕੀ ਇਹਨਾਂ ਦੇ ਉੱਤੇ ਕੇਸ ਕੀਤਾ ਗਿਆ, ਕਿਵੇਂ ਕੇਸ ਬਣਦਾ ਤੇ ਕੀ ਇਹਨਾਂ ਨੂੰ ਸਜ਼ਾਵਾਂ ਮਿਲਦੀਆਂ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਦੱਬਣਾ ਨਾ ਭੁੱਲਣਾ ਤਾਂ ਕਿ ਅੱਗੇ ਤੋਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ ਜਿਹੜੀ ਘਟਨਾ ਜੀ, ਇਹ ਆ ਹੁਸ਼ਿਆਰਪੁਰ ਦੀ। ਹੁਸ਼ਿਆਰਪੁਰ ਦੇ ਵਿੱਚ ਰਹਿੰਦਾ ਸੀ ਇੱਕ ਬੱਚਾ ਜਿਸ ਦਾ ਨਾਮ ਸੀ ਅਵੀ ਵਰਮਾ। ਅਵੀ ਵਰਮਾ ਸੀ ਜੋ ਉਸ ਦੀ ਉਮਰ ਸੋਲਾਂ ਸਾਲ ਦੀ ਸੀ। ਉਹ ਨੌਵੀਂ ਕਲਾਸ ਦੇ ਵਿੱਚ ਹੁਸ਼ਿਆਰਪੁਰ ਦੇ ਡੀਏਵੀ ਸਕੂਲ ਦੇ ਵਿੱਚ ਪੜ੍ਹਦਾ ਸੀ। ਉਸ ਦਾ ਜਿਹੜਾ ਪਿਓ ਸੀ ਉਸ ਦਾ ਨਾਮ ਰਵੀ ਵਰਮਾ ਸੀ ਤੇ ਉਹ ਇੱਕ ਸੁਨਿਆਰੇ ਦੀ ਦੁਕਾਨ ਕਰਦਾ ਸੀ। ਵਧੀਆ ਘਰ-ਬਾਰ ਦੇ ਨਾਲ ਇਹ ਬਿਲੋਂਗ ਕਰਦੇ ਸੀ। ਤੇ ਹੁਣ ਅਵੀ ਵਰਮਾ ਚੌਦਾਂ ਫਰਵਰੀ ਦੋ ਹਜ਼ਾਰ ਪੰਜ ਦੇ ਦਿਨ ਆਪਣੇ ਘਰ ਤੋਂ ਸਵੇਰੇ ਤਕਰੀਬਨ ਸਾਢੇ ਅੱਠ ਵਜੇ ਸਕੂਲ ਜਾਣ ਦੇ ਲਈ ਨਿਕਲਦਾ ਤੇ ਉਹ ਜਦੋਂ ਸਕੂਲ ਜਾਂਦਾ ਤਾਂ ਉਸ ਤੋਂ ਤਕਰੀਬਨ ਪੰਦਰਾਂ ਕੁ ਮਿੰਟ ਬਾਅਦ ਇੱਕ ਉੱਥੇ ਇਲਾਕਾ ਹੁਸ਼ਿਆਰਪੁਰ ਦੇ ਵਿੱਚ ਜਿਸ ਦਾ ਨਾਮ ਸ਼ਿਮਲਾ ਪਹਾੜੀ ਇਲਾਕਾ ਹੈ, ਉਸ ਸ਼ਿਮਲਾ ਪਹਾੜੀ ਇਲਾਕੇ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਕਾਲ ਜਾਂਦੀ ਹੈ। ਇੱਕ ਬੰਦਾ ਕਾਲ ਕਰਦਾ ਤੇ ਉਹ ਪੁਲਿਸ ਸਟੇਸ਼ਨ ਦੇ ਵਿੱਚ ਦੱਸਦਾ ਕਿ ਇੱਕ ਬੱਚੇ ਦੀ ਉਸਦੇ ਅੱਖਾਂ ਦੇ ਸਾਹਮਣੇ ਕਿਡਨੈਪਿੰਗ ਹੋ ਗਈ ਹੈ, ਦੋ ਬੰਦੇ ਆਏ ਤੇ ਉਸ ਬੱਚੇ ਨੂੰ ਕਿਡਨੈਪ ਕਰਕੇ ਆਲਟੋ ਕਾਰ ਦੇ ਵਿੱਚ ਸੁੱਟ ਕੇ ਨਾਲ ਲੈ ਗਏ। ਤਾਂ ਉਸ ਤੋਂ ਥੋੜ੍ਹਾ ਸਮਾਂ ਬਾਅਦ ਹੀ ਇੱਕ ਫੋਨ ਕਾਲ ਹੋਰ ਜਾਂਦੀ ਹੈ ਜਿਹੜੀ ਕਿ ਸੀ ਆਈ ਏ ਸਟਾਫ ਨੂੰ ਜ- ਕੀਤੀ ਜਾਂਦੀ ਹੈ ਹੁਸ਼ਿਆਰਪੁਰ ਦੇ ਵਿੱਚ ਹੀ, ਤੇ ਉਹ ਫੋਨ ਕਾਲ ਇੱਕ ਹਲਵਾਈ ਦੀ ਦੁਕਾਨ ਦੇ ਉੱਤੋਂ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਵੀ ਇੱਕ ਕਿਡਨੈਪਿੰਗ ਦਾ ਜ਼ਿਕਰ ਕੀਤਾ ਜਾਂਦਾ ਜਿਸ ਦੇ ਵਿੱਚ ਇੱਕ ਛੋਟੇ ਬੱਚੇ ਦੀ ਕਿਡਨੈਪਿੰਗ ਹੋਈ ਦੱਸੀ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਕਾਰਵਾਈ ਸ਼ੁਰੂ ਕਰਦੀ ਹੈ। ਪੁਲਿਸ ਮੌਕੇ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਪਹੁੰਚਦੀ ਹੈ ਸ਼ਿਮਲਾ ਪਹਾੜੀ ਇਲਾਕੇ ਦੇ ਵਿੱਚ ਜਿੱਥੇ ਕਿਡਨੈਪਿੰਗ ਹੋਈ ਦੱਸੀ ਜਾਂਦੀ ਹੈ। ਤੇ ਉੱਥੇ ਪੁਲਿਸ ਵਾਲੇ ਜਾ ਕੇ ਬਿਆਨ ਲੈਂਦੇ ਆ, ਲੋਕਾਂ ਤੋਂ ਪੁੱਛਗਿੱਛ ਕਰਦੇ ਆ। ਹੁਣ ਤੱਕ ਪੁਲਿਸ ਵਾਲਿਆਂ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਇਹ ਬੱਚਾ ਕੌਣ ਸੀ, ਕਿਸ ਨੇ ਕਿਡਨੈਪ ਕੀਤਾ ਤੇ ਇਹਨੂੰ ਲੈ ਕੇ ਕਿੱਥੇ ਗਿਆ। ਕੁਝ ਵੀ ਹਾਲੇ ਪੁਲਿਸ ਕੋਲੇ ਕਲੂ ਨਹੀਂ ਸੀ, ਪਰ ਪੁਲਿਸ ਇਸ ਦੀ ਜਾਂਚ ਸ਼ੁਰੂ ਕਰ ਦਿੰਦੀ ਹੈ। ਹੁਣ ਸਮਾਂ ਹੁੰਦਾ ਦੁਪਹਿਰ ਦਾ ਬਾਰਾਂ ਵਜੇ ਦਾ। ਦੁਪਹਿਰੇ ਬਾਰਾਂ ਵਜੇ ਇੱਕ ਜਿਹੜਾ ਇਹ ਰਵੀ ਵਰਮਾ ਸੀ, ਅਭੀ ਵਰਮਾ ਦਾ ਪਿਓ, ਇਸ ਦੀ ਦੁਕਾਨ ਦੇ ਉੱਤੇ ਇੱਕ ਲੈਂਡਲਾਈਨ ਫੋਨ ਦੇ ਉੱਤੇ ਫੋਨ ਕਾਲ ਆਉਂਦੀ ਹੈ, ਜਿਸ ਦੇ ਵਿੱਚ ਉਸ ਨੂੰ ਦੱਸਿਆ ਜਾਂਦਾ ਹੈ ਕਿ ਉਸ ਦੇ ਬੱਚੇ ਅਭੀ ਵਰਮਾ ਨੂੰ ਕਿਡਨੈਪ ਕਰ ਲਿਆ ਗਿਆ ਤੇ ਉਹਦੀ ਫਿਰੌਤੀ ਦੀ ਰਕਮ ਪੰਜਾਹ ਲੱਖ ਰੁਪਏ ਮੰਗੀ ਜਾਂਦੀ ਹੈ। ਉਹਨੂੰ ਕਿਹਾ ਜਾਂਦਾ ਕਿ ਜੇਕਰ ਤੂੰ ਆਪਣੇ ਬੱਚੇ ਨੂੰ ਬਚਾਉਣਾ ਚਾਹੁੰਦਾ ਤਾਂ ਸਾਨੂੰ ਪੰਜਾਹ ਲੱਖ ਰੁਪਏ ਦਾ ਇੰਤਜ਼ਾਮ ਕਰਕੇ ਦੇ, ਨਹੀਂ ਤੇਰੇ ਬੱਚੇ ਨੂੰ ਮਾਰ ਦਿੱਤਾ ਜਾਊਗਾ। ਤੇ ਹੁਣ ਜਦੋਂ ਇਹ ਗੱਲ ਜਿਹੜਾ ਰਵੀ ਵਰਮਾ ਸੁਣਦਾ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਸ ਦਾ ਬੇਟਾ ਸਵੇਰੇ ਸਕੂਲ ਗਿਆ ਸੀ ਤੇ ਹੁਣ ਫੋਨ ਆਇਆ ਕਿ ਉਸਦੇ ਬੱਚੇ ਨੂੰ ਕਿਡਨੈਪ ਕਰ ਲਿਆ ਗਿਆ। ਹੁਣ ਉਹ ਕਿਡਨੈਪਰਾਂ ਨੂੰ ਕਹਿੰਦਾ ਕਿ ਉਸਦੀ ਉਸਦੇ ਬੇਟੇ ਦੇ ਨਾਲ ਗੱਲ ਕਰਾਈ ਜਾਵੇ, ਪਰ ਕਿਡਨੈਪਰ ਉਸਦੀ ਗੱਲ ਕਰਾਉਣ ਦੀ ਬਜਾਏ ਫੋਨ ਕੱਟ ਕੇ ਜਿਹੜਾ ਉੱਥੋਂ ਚਲੇ ਜਾਂਦੇ ਆ। ਹੁਣ ਜਿਹੜਾ ਰਵੀ ਵਰਮਾ ਸੀ ਉਹ ਕਨਫਰਮ ਕਰਦਾ ਕਿ ਸੱਚਮੁੱਚ ਉਸਦੇ ਬੱਚੇ ਦੀ ਕਿਡਨੈਪਿੰਗ ਹੋਈ ਹੈ ਜਾਂ ਫਿਰ ਕਿਸੇ ਨੇ ਉਸ ਨੂੰ ਜਾਣਬੁੱਝ ਕੇ ਕਾਲ ਕੀਤੀ ਹੈ। ਤਾਂ ਇਸ ਦੇ ਚੱਲਦਿਆਂ ਹੁਣ ਰਵੀ ਵਰਮਾ ਉਸ ਅਵੀ ਦੇ ਸਕੂਲ ਯਾਨੀ ਕਿ ਡੀਏਵੀ ਪਬਲਿਕ ਸਕੂਲ ਦੇ ਵਿੱਚ ਪਹੁੰਚਦਾ ਤੇ ਉੱਥੇ ਜਾ ਕੇ ਪਤਾ ਕਰਦਾ ਕਿ ਅਵੀ ਸਕੂਲ ਆਇਆ ਜਾਂ ਨਹੀਂ। ਤਾਂ ਉੱਥੋਂ ਪਤਾ ਲੱਗਦਾ ਕਿ ਅਵੀ ਉਸ ਦਿਨ ਸਕੂਲ ਨਹੀਂ ਪਹੁੰਚਿਆ ਸੀ। ਤਾਂ ਇੱਥੋਂ ਕਲੀਅਰ ਹੁੰਦਾ ਕਿ ਅਵੀ ਦੀ ਜਿਹੜੀ ਕਿਡਨੈਪਿੰਗ ਹੋ ਚੁੱਕੀ ਆ। ਤਾਂ ਉਸ ਤੋਂ ਬਾਅਦ ਫਿਰ ਇਹ ਰਵੀ ਪੁਲਿਸ ਸਟੇਸ਼ਨ ਜਾਂਦਾ ਤੇ ਉੱਥੇ ਜਾ ਕੇ ਕੰਪਲੇਂਟ ਦਰਜ ਕਰਾਉਂਦਾ। ਹੁਣ ਜਦੋਂ ਉਸਨੇ ਪੁਲਿਸ ਸਟੇਸ਼ਨ ਦੇ ਵਿੱਚ ਕੰਪਲੇਂਟ ਦਰਜ ਕਰਾਈ, ਪੁਲਿਸ ਪਹਿਲਾਂ ਹੀ ਇੱਕ ਕੇਸ ਦੇ ਉੱਤੇ ਲੱਗੀ ਹੋਈ ਸੀ ਜਿਸ ਦੇ ਵਿੱਚ ਇੱਕ ਬੱਚੇ ਦੀ ਕਿਡਨੈਪਿੰਗ ਹੋਈ ਸੀ। ਤਾਂ ਫਿਰ ਉਸ ਤੋਂ ਬਾਅਦ ਕੁਝ ਪੁਲਿਸ ਵਾਲੇ ਸਾਢੇ ਬਾਰਾਂ ਵਜੇ ਦੇ ਕਰੀਬ ਰਵੀ ਵਰਮਾ ਦੀ ਦੁਕਾਨ ਦੇ ਉੱਤੇ ਪਹੁੰਚਦੇ ਆ ਤੇ ਉਸ ਤੋਂ ਸਾਰੀ ਡਿਟੇਲ ਮੰਗਦੇ ਆ। ਤਾਂ ਫਿਰ ਰਵੀ ਪੂਰੀ ਗੱਲਬਾਤ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਬਾਰਾਂ ਵਜੇ ਉਸ ਨੂੰ ਇੱਕ ਫੋਨ ਕਾਲ ਆਈ ਜਿਸ ਦੇ ਉੱਤੇ ਦੱਸਿਆ ਗਿਆ ਕਿ ਉਸ ਦੇ ਬੱਚੇ ਨੂੰ ਕਿਡਨੈਪ ਕਰ ਲਿਆ ਗਿਆ ਤੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਹੈ। ਤਾਂ ਹੁਣ ਪੁਲਿਸ ਵਾਲੇ ਰਵੀ ਦੇ ਨਾਲ ਗੱਲਬਾਤ ਕਰਦੇ ਆ ਤੇ ਉਹਨੂੰ ਇੱਥੇ ਕਿਹਾ ਜਾਂਦਾ ਕਿ ਉਹ ਆਪਣੇ ਜਿਹੜਾ ਲੈਂਡਲਾਈਨ ਫੋਨ ਦੇ ਉੱਤੇ ਇੱਕ ਕਾਲਰ ਆਈਡੀ ਵਾਲਾ ਫੋਨ ਲਾ ਲਵੇ ਤੇ ਨਾਲ ਹੀ ਇੱਕ ਟੇਪ ਰਿਕਾਰਡਰ ਲਾ ਲਈ ਜਾਵੇ, ਤਾਂ ਕਿ ਜੇ ਦੁਬਾਰਾ ਫੋਨ ਕਾਲ ਆਵੇ ਤਾਂ ਉਹਨਾਂ ਦੀ ਫੋਨ ਕਾਲ ਰਿਕਾਰਡ ਵੀ ਹੋ ਸਕੇ ਤੇ ਨਾਲ ਦੀ ਨਾਲ ਉਹਨਾਂ ਦੇ ਫੋਨ ਨੰਬਰ ਦਾ ਵੀ ਪਤਾ ਲੱਗ ਸਕੇ। ਤਾਂ ਹੁਣ ਜਦੋਂ ਇਹ ਚੀਜ਼ ਕੀਤੀ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਫੋਨ ਦੀ ਉਡੀਕ ਕੀਤੀ ਜਾਂਦੀ ਹੈ ਕਿ ਦੁਬਾਰਾ ਕਿਡਨੈਪਰ ਫੋਨ ਕਰਨਗੇ। ਹੁਣ ਤਕਰੀਬਨ ਬਾਰਾਂ ਵਜੇ ਪਹਿਲਾਂ ਫੋਨ ਆਇਆ ਸੀ ਤੇ ਹੁਣ ਸ਼ਾਮ ਦੇ ਚਾਰ ਸਾਢੇ ਚਾਰ ਵਜੇ ਦਾ ਟਾਈਮ ਹੋ ਜਾਂਦਾ ਤੇ ਹੁਣ ਫਿਰ ਦੁਬਾਰਾ ਤੋਂ ਫਿਰ ਫੋਨ ਕਾਲ ਆਉਂਦੀ ਹੈ ਕਿਡਨੈਪਰ ਦੀ, ਪਰ ਇਸ ਵਾਰ ਜਿਹੜੀ ਫੋਨ ਕਾਲ ਸੀ ਉਹ ਲੈਂਡਲਾਈਨ ਫੋਨ ਦੇ ਉੱਤੇ ਨਹੀਂ ਆਉਂਦੀ, ਬਲਕਿ ਹੁਣ ਉਸਦੇ ਰਵੀ ਵਰਮਾ ਦੇ ਮੋਬਾਈਲ ਫੋਨ ਦੇ ਉੱਤੇ ਜਿਹੜੇ ਕਿਡਨੈਪਰ ਫੋਨ ਕਰਦੇ ਆ ਤੇ ਉਸ ਨੂੰ ਫੋਨ ਕਰਕੇ ਸਾਰੀ ਗੱਲਬਾਤ ਦੱਸਦੇ ਆ। ਇੱਥੋਂ ਤੱਕ ਕਿ ਜਿਹੜਾ ਕਿਡਨੈਪਰ ਸੀ ਉਹਨੇ ਇਹ ਵੀ ਕਿਹਾ ਕਿ ਸਾਨੂੰ ਪਤਾ ਆ ਕਿ ਤੇਰੇ ਫੋਨ ਦੇ ਉੱਤੇ ਜਿਹੜੀ ਰਿਕਾਰਡਿੰਗ ਲੱਗੀ ਹੋਈ ਆ, ਜਿਹੜੇ ਤੇਰੇ ਫੋਨ ਦੇ ਉੱਤੇ ਜਿਹੜਾ ਲੈਂਡਲਾਈਨ ਫੋਨ ਆ ਉਹ 'ਤੇ ਟੇਪ ਰਿਕਾਰਡ ਲਾ ਰੱਖਿਆ, ਇਸ ਕਰਕੇ ਹੁਣ ਅਸੀਂ ਜਿਹੜੀ ਗੱਲਬਾਤ ਆ ਮੋਬਾਈਲ ਫੋਨ ਦੇ ਉੱਤੇ ਹੀ ਕਰਾਂਗੇ ਤੇ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਨੂੰ ਤੂੰ ਇੱਥੋਂ ਭੇਜ ਦੇ, ਨਹੀਂ ਤੇਰੇ ਬੱਚੇ ਵਾਸਤੇ ਚੰਗਾ ਨਹੀਂ ਹੋਊਗਾ।
ਇਹ ਚੀਜ਼ ਜਦੋਂ ਰਵੀ ਵਰਮਾ ਨੂੰ ਪਤਾ ਲੱਗੀ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਤੇ ਪੁਲਿਸ ਵਾਲੇ ਵੀ ਬੜੇ ਹੈਰਾਨ ਹੁੰਦੇ ਆ ਕਿ ਆਖਿਰਕਾਰ ਕਿਡਨੈਪਰਾਂ ਨੂੰ ਇਸ ਦੇ ਬਾਰੇ ਪਤਾ ਕਿਵੇਂ ਲੱਗਿਆ। ਹੁਣ ਸ਼ਾਮ ਦੇ ਸੱਤ ਵੱਜ ਜਾਂਦੇ ਆ। ਸੱਤ ਵਜੇ ਤੱਕ ਉੱਥੇ ਜਿਹੜਾ ਹੁਸ਼ਿਆਰਪੁਰ ਦਾ ਐਸ ਐਸ ਪੀ ਸੀ ਉਹ ਵੀ ਪਹੁੰਚ ਚੁੱਕਿਆ ਸੀ। ਰਵੀ ਦੇ ਕੋਲੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕਰ ਲਈ ਗਈ ਸੀ ਤੇ ਅੱਗੇ ਦੇ ਜਿਹੜੇ ਪਲਾਨ ਬਣਾਏ ਜਾ ਰਹੇ ਸੀ। ਹੁਣ ਤਕਰੀਬਨ ਸੱਤ ਵਜੇ ਦੁਬਾਰਾ ਤੋਂ ਫੇਰ ਜਿਹੜੀ ਫੋਨ ਕਾਲ ਆਉਂਦੀ ਹੈ। ਹੁਣ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੇ ਰਵੀ ਨੂੰ ਕਿਹਾ ਸੀ ਕਿ ਤੂੰ ਆਪਣਾ ਜਿਹੜਾ ਮੋਬਾਈਲ ਫੋਨ ਆ ਉਹਨੂੰ ਸਵਿਚ ਆਫ ਕਰ ਦੇ। ਤਾਂ ਰਵੀ ਫਿਰ ਇਸੇ ਤਰ੍ਹਾਂ ਕਰਦਾ ਤੇ ਉਹ ਜਿਹੜਾ ਮੋਬਾਈਲ ਫੋਨ ਆ ਸਵਿਚ ਆਫ ਕਰਦਾ ਤਾਂ ਕਿ ਜਿਹੜੇ ਕਿਡਨੈਪਰ ਨੇ ਉਹਨਾਂ ਨੂੰ ਦੁਬਾਰਾ ਤੋਂ ਜਿਹੜੀ ਫੋਨ ਕਾਲ ਆ ਉਹ ਲੈਂਡਲਾਈਨ ਫੋਨ ਦੇ ਉੱਤੇ ਹੀ ਕਰਨੀ ਪਵੇ। ਤੇ ਇਸੇ ਤਰ੍ਹਾਂ ਹੁੰਦਾ, ਸੱਤ ਵਜੇ ਜਿਹੜੀ ਫੋਨ ਕਾਲ ਆਉਂਦੀ ਆ ਉਹ ਲੈਂਡਲਾਈਨ ਫੋਨ ਦੇ ਉੱਤੇ ਆਉਂਦੀ ਹੈ ਤੇ ਫੋਨ ਦੇ ਉੱਤੇ ਜਿਹੜੇ ਕਿਡਨੈਪਰ ਸੀ ਸਭ ਤੋਂ ਪਹਿਲੀ ਗੱਲ ਇਹੀ ਕਹਿੰਦੇ ਆ ਕਿ ਤੁਸੀਂ ਆਪਣਾ ਜਿਹੜਾ ਮੋਬਾਈਲ ਫੋਨ ਆ ਉਹ ਬੰਦ ਕਿਉਂ ਕੀਤਾ। ਤਾਂ ਇੱਥੇ ਜਿਹੜਾ ਰਵੀ ਵਰਮਾ ਉਹ ਉਹਨਾਂ ਨੂੰ ਦੱਸਦਾ ਕਿ ਉਸਦੇ ਮੋਬਾਈਲ ਫੋਨ ਦੀ ਬੈਟਰੀ ਡਾਊਨ ਹੋ ਚੁੱਕੀ ਹੈ, ਉਹਨੂੰ ਪਤਾ ਨਹੀਂ ਲੱਗਿਆ ਕਿ ਕਦੋਂ ਉਸਦਾ ਫੋਨ ਬੰਦ ਹੋ ਗਿਆ, ਇਸ ਕਰਕੇ ਉਹ ਉਹਨਾਂ ਤੋਂ ਮਾਫੀ ਮੰਗਦਾ। ਤਾਂ ਫਿਰ ਜਿਹੜੇ ਹੁਣ ਕਿਡਨੈਪਰ ਨੇ ਉਹਨੂੰ ਕਹਿੰਦੇ ਆ ਕਿ ਤੇਰੇ ਘਰ ਐਸ ਐਸ ਪੀ ਆਇਆ ਹੋਇਆ, ਇਹਨੂੰ ਇੱਥੋਂ ਭੇਜ ਦੇ, ਪੁਲਿਸ ਵਾਲਿਆਂ ਨਾਲ ਰਾਬਤਾ ਨਾ ਰੱਖ, ਨਹੀਂ ਤੇਰੇ ਬੱਚੇ ਦੀ ਜਾਨ ਦੇ ਲਈ ਇਹ ਖਤਰਾ ਬਣ ਜਾਊਗਾ। ਹੁਣ ਜਿਹੜੀ ਇਹ ਫੋਨ ਕਾਲ ਆਈ ਸੀ ਇਸ ਤੋਂ ਬਾਅਦ ਜਿਹੜੀ ਰਿਕਾਰਡਿੰਗ ਹੋਈ ਸੀ ਉਸ ਟੇਪ ਨੂੰ ਲੈਬ ਦੇ ਵਿੱਚ ਭੇਜ ਦਿੱਤਾ ਜਾਂਦਾ ਤਾਂ ਕਿ ਉਸ ਦੀ ਜਿਹੜੀ ਵੌਇਸ ਰਿਕਾਰਡ ਹੋਈ ਸੀ ਉਸ ਨੂੰ ਮੈਚ ਕੀਤਾ ਜਾ ਸਕੇ ਜਾਂ ਉਸ ਤੋਂ ਕੁਝ ਕਲੂ ਮਿਲ ਸਕੇ। ਹੁਣ ਤਕਰੀਬਨ ਸ਼ਾਮ ਦੇ ਅੱਠ ਵਜੇ ਦੁਬਾਰਾ ਤੋਂ ਫਿਰ ਫੋਨ ਕਾਲ ਆਉਂਦੀ ਹੈ ਕਿਡਨੈਪਰਸ ਦੀ ਤੇ ਉਸ ਦੇ ਉੱਤੇ ਜਦੋਂ ਰਵੀ ਗੱਲ ਕਰਦਾ ਤਾਂ ਕੁਝ ਸੂਤਰਾਂ ਦੇ ਮੁਤਾਬਕ, ਕੁਝ ਰਿਪੋਰਟਸ ਦੇ ਮੁਤਾਬਕ ਦੱਸਿਆ ਗਿਆ ਕਿ ਉੱਥੇ ਰਵੀ ਨੇ ਜਿਹੜੀ ਉਹ ਫੋਨ ਦੇ ਉੱਤੇ ਆਵਾਜ਼ ਆ ਰਹੀ ਸੀ ਉਸ ਨੂੰ ਥੋੜ੍ਹਾ ਬਹੁਤ ਪਹਿਚਾਣ ਵੀ ਲਿਆ ਸੀ। ਤੇ ਉਸ ਤੋਂ ਬਾਅਦ ਫਿਰ ਜਿਹੜੇ ਪੁਲਿਸ ਵਾਲੇ ਨੇ ਇਸ ਕਾਲ ਨੂੰ ਟਰੇਸ ਕਰਦੇ ਆ, ਉਦੋਂ ਤੱਕ ਪੁਲਿਸ ਵਾਲਿਆਂ ਨੇ ਜਿਹੜਾ ਇਹ ਨੰਬਰ ਸੀ ਜੋ ਕਾਲਰ ਆਈਡੀ ਦੇ ਉੱਤੇ ਆ ਰਿਹਾ ਸੀ ਜਾਂ ਫੋਨ ਦੇ ਉੱਤੇ ਆ ਰਿਹਾ ਸੀ ਮੋਬਾਈਲ ਫੋਨ ਦੇ ਉੱਤੇ, ਉਸ ਦੀ ਜਿਹੜੀ ਲੋਕੇਸ਼ਨ ਕਢਾਉਣ ਦੇ ਵਿੱਚ ਪੁਲਿਸ ਕਾਮਯਾਬ ਹੋ ਗਈ ਸੀ। ਤੇ ਤਕਰੀਬਨ ਰਾਤ ਨੂੰ ਦਸ ਵਜੇ ਇਹ ਲੋਕੇਸ਼ਨ ਪੁਲਿਸ ਵਾਲਿਆਂ ਦੇ ਕੋਲ ਆਉਂਦੀ ਹੈ ਤੇ ਪਤਾ ਲੱਗਦਾ ਕਿ ਹੁਸ਼ਿਆਰਪੁਰ ਦੇ ਵਿੱਚ ਪੈਂਦੇ ਇੱਕ ਇਲਾਕੇ ਮਿਲਾਪ ਨਗਰ ਦੀ ਇੱਕ ਕੋਠੀ ਦੇ ਵਿੱਚੋਂ ਇਹ ਫੋਨ ਕਾਲ ਕੀਤੀ ਗਈ ਸੀ ਤੇ ਜਿਹੜਾ ਇਹ ਫੋਨ ਨੰਬਰ ਸੀ ਜਿਸ ਦੇ ਉੱਤੋਂ ਫੋਨ ਆਉਂਦਾ ਸੀ, ਇਹ ਫੋਨ ਕਿਸੇ ਜਸਵੀਰ ਸਿੰਘ ਵਾਲੀਆ ਨਾਮ ਦੇ ਵਿਅਕਤੀ ਦੇ ਨਾਮ ਤੇ ਰਜਿਸਟਰ ਸੀ। ਤੇ ਇਹ ਜਿਹੜਾ ਜਸਵੀਰ ਸਿੰਘ ਵਾਲੀਆ ਸੀ ਇਹ ਸਵੇਰ ਤੋਂ ਇਹਨਾਂ ਦੇ ਘਰ ਕਾਫੀ ਵਾਰ ਆ ਚੁੱਕਾ ਸੀ, ਜਿਸ ਤੋਂ ਕਿ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਇਸੇ ਕਰਕੇ ਇਹਨੂੰ ਸਾਰੀਆਂ ਗੱਲਾਂ ਬਾਤਾਂ ਦਾ ਪਤਾ ਲੱਗ ਰਿਹਾ ਸੀ। ਤੇ ਇਹ ਜਸਵੀਰ ਸਿੰਘ ਵਾਲੀਆ ਹੈ ਕੌਣ ਸੀ, ਇਸ ਦਾ ਜ਼ਿਕਰ ਆਪਾਂ ਅੱਗੇ ਚੱਲ ਕੇ ਕਰਦੇ ਹਾਂ। ਤਾਂ ਹੁਣ ਪੁਲਿਸ ਵਾਲਿਆਂ ਨੂੰ ਜਦੋਂ ਇਹ ਸਭ ਕੁਝ ਮਿਲਿਆ ਤਾਂ ਪਤਾ ਲੱਗਿਆ ਕਿ ਜਿਹੜੀ ਉਹ ਕੋਠੀ ਸੀ ਮਿਲਾਪ ਨਗਰ ਦੇ ਵਿੱਚ, ਉਹ ਇੱਕ ਔਰਤ ਦੇ ਨਾਮ ਤੇ ਰਜਿਸਟਰ ਸੀ ਜੋ ਕਿ ਇੱਕ ਐਨ ਆਰ ਆਈ ਸੀ ਤੇ ਉਹ ਔਰਤ ਜਿਹੜੀ ਜਸਵੀਰ ਸਿੰਘ ਵਾਲੀਆ ਦੀ ਭੂਆ ਲੱਗਦੀ ਸੀ ਰਿਸ਼ਤੇ ਦੇ ਵਿੱਚ। ਹੁਣ ਪੁਲਿਸ ਵਾਲੇ ਮੌਕੇ ਦੇ ਉੱਤੇ ਉੱਥੇ ਰੇਡ ਕਰਦੇ ਆ ਤੇ ਉਸ ਰੇਡ ਦੇ ਵਿੱਚ ਉਸ ਕੋਠੀ ਦੇ ਅੰਦਰ ਜਦੋਂ ਦਾਖਲ ਹੁੰਦੇ ਆ ਤਾਂ ਪੁਲਿਸ ਵਾਲਿਆਂ ਨੂੰ ਉੱਥੇ ਜਸਵੀਰ ਸਿੰਘ ਦੇ ਨਾਲ ਨਾਲ ਉਸ ਦਾ ਇੱਕ ਦੋਸਤ ਵਿਕਰਮ ਸਿੰਘ ਵੀ ਮਿਲਦਾ। ਤਾਂ ਪੁਲਿਸ ਵਾਲੇ ਇਹਨਾਂ ਨੂੰ ਗ੍ਰਿਫਤਾਰ ਕਰਦੇ ਆ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਇਸੇ ਘਰ ਦੇ ਵਿੱਚ, ਇਸੇ ਕੋਠੀ ਦੇ ਵਿੱਚ ਵਿਹੜੇ ਦੇ ਵਿੱਚ ਇੱਕ ਔਰਤ ਮਿਲਦੀ ਆ ਜੋ ਕਿ ਕੁਝ ਕੱਪੜਿਆਂ ਨੂੰ ਤੇ ਕੁਝ ਸਬੂਤਾਂ ਨੂੰ ਮੌਕੇ ਦੇ ਉੱਤੇ ਉੱਥੇ ਅੱਗ ਲਾ ਰਹੀ ਸੀ। ਤਾਂ ਪੁਲਿਸ ਵਾਲੇ ਉਸ ਅੱਗ ਨੂੰ ਬੁਝਾਉਂਦੇ ਆ ਤੇ ਉਸ ਔਰਤ ਨੂੰ ਗ੍ਰਿਫਤਾਰ ਕਰਦੇ ਆ ਤੇ ਉੱਥੋਂ ਜਿਹੜੇ ਥੋੜੇ ਬਹੁਤ ਸਬੂਤ ਰਹਿ ਗਏ ਸੀ ਉਹ ਜਿਹੜੇ ਬਰਾਮਦ ਕਰਦੇ ਆ। ਤੇ ਨਾਲ ਹੀ ਪੁਲਿਸ ਵਾਲਿਆਂ ਨੂੰ ਉਸੇ ਘਰ ਦੇ ਵਿੱਚੋਂ ਇੱਕ ਸਕੂਲ ਬੈਗ, ਇੱਕ ਜਿਹੜੀ ਬੈਲਟ ਮਿਲੀ ਸੀ ਸਕੂਲ ਦੀ, ਇੱਕ ਬੱਚੇ ਦੇ ਕਿਸੇ ਦੇ ਸ਼ੂਜ਼ ਜਿਹੜੇ ਸਕੂਲ ਸ਼ੂਜ਼ ਸੀਗੇ ਉਹ ਮਿਲੇ ਤੇ ਇੱਕ ਕੜਾ ਮਿਲਿਆ ਸੀ। ਪਰ ਇੱਥੇ ਜਿਹੜਾ ਉਹ ਬੱਚਾ ਸੀ ਅਭੀ ਵਰਮਾ, ਉਹਦਾ ਕੁਝ ਵੀ ਪਤਾ ਨਹੀਂ ਸੀ ਕਿ ਉਹ ਹੈ ਕਿੱਥੇ ਆ। ਉਹਦਾ ਜਿਹੜਾ ਸਮਾਨ ਸੀ ਪੁਲਿਸ ਵਾਲਿਆਂ ਨੇ ਬਰਾਮਦ ਕਰ ਲਿਆ ਸੀ। ਤਾਂ ਹੁਣ ਜਿਹੜੇ ਇਹ ਗ੍ਰਿਫਤਾਰ ਕੀਤੇ ਗਏ ਸੀ ਦੋ ਜਾਣੇ, ਤੇ ਇਹਨਾਂ ਦੇ ਨਾਲ ਜਿਹੜੀ ਔਰਤ ਗ੍ਰਿਫਤਾਰ ਕੀਤੀ ਗਈ ਸੀ ਉਸ ਦਾ ਨਾਮ ਸੀ ਸੋਨੀਆ। ਜਿਹੜੀ ਇਹ ਸੋਨੀਆ ਸੀ ਇਹ ਕੋਈ ਹੋਰ ਨਹੀਂ, ਇਹ ਜਸਵੀਰ ਦੀ ਘਰਵਾਲੀ ਸੀ ਤੇ ਨਾਲ ਹੀ ਇਹ ਉਸ ਬੱਚੇ ਅਭੀ ਵਰਮਾ ਦੀ ਸਕੂਲ ਟੀਚਰ ਦੱਸੀ ਗਈ। ਹੁਣ ਜਸਵੀਰ, ਸੋਨੀਆ ਤੇ ਉਸ ਬਿਕਰਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਪਤਾ ਲੱਗਦਾ ਕਿ ਇਹ ਤਿੰਨੋਂ ਜਾਣੇ ਇੱਕ ਪ੍ਰਾਪਰਟੀ ਦੇ ਬਿਜ਼ਨਸ ਦੇ ਵਿੱਚ ਪਾਰਟਨਰ ਸੀਗੇ ਤੇ ਜਿਨ੍ਹਾਂ ਦੇ ਚੱਲਦਿਆਂ ਇਹਨਾਂ ਨੂੰ ਪ੍ਰਾਪਰਟੀ ਦੇ ਬਿਜ਼ਨਸ ਦੇ ਵਿੱਚ ਘਾਟਾ ਪਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਇਸ ਕਿਡਨੈਪਿੰਗ ਦਾ ਪਲਾਨ ਕੀਤਾ। ਤਾਂ ਪੁਲਿਸ ਵਾਲਿਆਂ ਨੇ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਕਿ ਅਭੀ ਵਰਮਾ ਕਿੱਥੇ ਆ, ਤਾਂ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਬੜੀਆਂ ਹੈਰਾਨ ਕਰਨ ਵਾਲੀਆਂ ਗੱਲਾਂ ਦੱਸੀਆਂ ਤੇ ਪੂਰੀ ਕਹਾਣੀ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ ਆ, ਜਿਸ ਦੇ ਵਿੱਚ ਇਹ ਦੱਸਦੇ ਆ ਕਿ ਕਿਡਨੈਪਿੰਗ ਕਰਨ ਤੋਂ ਇੱਕ ਘੰਟਾ ਪਹਿਲਾਂ ਜਿਹੜਾ ਇਹ ਜਸਬੀਰ ਸਿੰਘ ਸੀ ਇਹ ਆਪਣੇ ਇੱਕ ਦੋਸਤ ਦੇ ਘਰ ਜਾਂਦਾ ਤੇ ਉੱਥੇ ਘਰ ਜਾ ਕੇ ਉਹਦੇ ਉੱਥੋਂ ਉਹਦੀ ਇੱਕ ਆਲਟੋ ਕਾਰ ਮੰਗ ਕੇ ਲੈ ਕੇ ਆਉਂਦਾ ਤੇ ਆਪਣਾ ਮੋਟਰਸਾਈਕਲ ਉੱਥੇ ਹੀ ਖੜਾ ਕਰ ਆਉਂਦਾ। ਉਸ ਤੋਂ ਬਾਅਦ ਉਹ ਕਾਰ ਲੈ ਕੇ ਆਉਂਦਾ, ਜਿਸ ਤੋਂ ਬਾਅਦ ਫਿਰ ਬਿਕਰਮ ਨੂੰ ਨਾਲ ਬਿਠਾ ਕੇ ਇਹ ਜਿਹੜਾ ਉਸ ਬੱਚੇ ਨੂੰ ਕਿਡਨੈਪ ਕਰਨ ਦੇ ਲਈ ਜਾਂਦੇ ਆ। ਤਕਰੀਬਨ ਅੱਠ ਸਾਢੇ ਅੱਠ ਵਜੇ ਇਹ ਬੱਚੇ ਨੂੰ ਕਿਡਨੈਪ ਕਰਦੇ ਆ ਤੇ ਉਸ ਤੋਂ ਬਾਅਦ ਇਹ ਮਿਲਾਪ ਨਗਰ ਵਾਲੀ ਕੋਠੀ ਦੇ ਵਿੱਚ ਲੈ ਕੇ ਆ ਜਾਂਦੇ ਆ। ਤੇ ਜਦੋਂ ਇਹ ਇੱਥੇ ਲੈ ਕੇ ਆਏ ਸੀ ਤਾਂ ਰਾਸਤੇ ਦੇ ਵਿੱਚ ਕਲੋਰੋਫਾਰਮ ਦੇ ਨਾਲ ਇਹਨਾਂ ਨੇ ਉਸ ਨੂੰ ਬੇਹੋਸ਼ ਕੀਤਾ ਸੀ ਤੇ ਨਾਲ ਹੀ ਜਦੋਂ ਇਹ ਘਰੇ ਲੈ ਕੇ ਆਏ ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਘਰ ਉਤਾਰਨ ਤੋਂ ਬਾਅਦ ਜਿਹੜਾ ਬਿਕਰਮ ਸੀ ਤਾਂ ਇਹ ਦੁਬਾਰਾ ਉਹ ਕਾਰ ਨੂੰ ਲੈ ਕੇ ਵਾਪਸ ਕਰਨ ਚਲਿਆ ਜਾਂਦਾ ਜਿੱਥੋਂ ਉਹ ਕਾਰ ਲੈ ਕੇ ਆਏ ਸੀ, ਜਿਸ ਦੋਸਤ ਦੇ ਘਰ ਤੋਂ ਲੈ ਕੇ ਆਏ ਸੀ। ਤੇ ਉਸ ਕਾਰ ਨੂੰ ਵਾਪਸ ਕਰਕੇ ਜਦੋਂ ਇਹ ਘਰ ਵਾਪਸ ਆਉਂਦਾ ਤਾਂ ਉਦੋਂ ਤੱਕ ਜਿਹੜਾ ਇਹ ਕਿਡਨੈਪਿੰਗ ਦਾ ਮਾਮਲਾ ਸੀ ਇੱਕ ਮਰਡਰ ਕੇਸ ਦੇ ਵਿੱਚ ਤਬਦੀਲ ਹੋ ਚੁੱਕਿਆ ਸੀ, ਕਿਉਂਕਿ ਇਹਦੇ ਦੱਸਣ ਦੇ ਮੁਤਾਬਕ ਜਦੋਂ ਇਹ ਘਰ ਵਾਪਸ ਆਇਆ ਤਾਂ ਇਹਨੇ ਦੇਖਿਆ ਕਿ ਜਿਹੜਾ ਉਹ ਬੱਚਾ ਸੀ ਅਭੀ ਵਰਮਾ ਉਹਦੀ ਮੌਤ ਹੋ ਚੁੱਕੀ ਸੀ, ਕਿਉਂਕਿ ਉਹਨੂੰ ਬੇਹੋਸ਼ ਰੱਖਣ ਦੇ ਲਈ ਇਹਨਾਂ ਦੋਨਾਂ ਜਣਿਆਂ ਨੇ, ਸੋਨੀਆ ਤੇ ਜਸਵੀਰ ਨੇ, ਉਹਨੂੰ ਕੁਝ ਇੰਜੈਕਸ਼ਨ ਦਿੱਤੇ ਸੀ। ਇਹ ਇੰਜੈਕਸ਼ਨ ਕੋਈ ਹੋਰ ਨਹੀਂ ਸੀ ਬਲਕਿ ਐਨਸਥੀਸੀਆ ਦੇ ਇੰਜੈਕਸ਼ਨ ਸੀ, ਜਿਹੜੇ ਕਿ ਇੰਜੈਕਸ਼ਨ ਮਰੀਜ਼ ਨੂੰ ਲਾਏ ਜਾਂਦੇ ਆ ਜਦੋਂ ਉਸ ਦਾ ਆਪਰੇਸ਼ਨ ਕੀਤਾ ਜਾਂਦਾ। ਇਹ ਜਿਹੜੇ ਇੰਜੈਕਸ਼ਨ ਨੇ ਇੱਕ ਸਪੈਸ਼ਲ ਡਾਕਟਰ ਦੇ ਵੱਲੋਂ ਲਗਾਏ ਜਾਂਦੇ ਆ। ਉਹ ਜਿਹੜਾ ਇੰਜੈਕਸ਼ਨ ਆ ਉਸ ਦੀ ਡੋਜ਼ ਜਿਹੜੀ ਉਹ ਇੱਕ ਸਪੈਸੀਫਿਕ ਡਾਕਟਰ ਆ ਜਿਹੜਾ ਉਹ ਦੱਸਦਾ ਕਿ ਕਿੰਨੀ ਡੋਜ਼ ਮਰੀਜ਼ ਦੇ ਲਾਉਣੀ ਆ, ਕਿਉਂਕਿ ਉਮਰ ਦੇ ਹਿਸਾਬ ਨਾਲ, ਉਸਦੇ ਵਜ਼ਨ ਦੇ ਹਿਸਾਬ ਨਾਲ ਕਾਫੀ ਚੀਜ਼ਾਂ ਨੂੰ ਦੇਖ ਕੇ ਉਹ ਡੋਜ਼ ਦਿੱਤੀ ਜਾਂਦੀ ਹੈ। ਪਰ ਇਹ ਜਿਹੜੇ ਦੋਨੋਂ ਜਾਣੇ ਅਣਜਾਣ ਸੀ, ਇਹਨਾਂ ਨੇ ਉਸ ਐਨਸਥੀਸੀਆ ਦੀ ਡੋਜ਼ ਨੂੰ ਪੰਜ ਗੁਣਾ ਵੱਧ ਉਸ ਬੱਚੇ ਅਵੀ ਵਰਮਾ ਨੂੰ ਦੇ ਦਿੱਤਾ ਸੀ, ਜਿਸ ਤੋਂ ਬਾਅਦ ਉਸ ਦੀ ਮੌਕੇ ਦੇ ਉੱਤੇ ਉੱਥੇ ਹੀ ਮੌਤ ਹੋ ਜਾਂਦੀ ਹੈ। ਜਦੋਂ ਹੁਣ ਇਹ ਬਿਕਰਮ ਘਰ ਦੇ ਵਿੱਚ ਵਾਪਸ ਆਉਂਦਾ, ਇਹ ਦੇਖਦਾ ਕਿ ਉਸ ਦੀ ਮੌਤ ਹੋ ਗਈ, ਤਾਂ ਉਸ ਤੋਂ ਬਾਅਦ ਇਹ ਬਿਕਰਮ ਦੀ ਔਪਟਰਾ ਕਾਰ ਦੇ ਵਿੱਚ ਉਸ ਦੀ ਲਾਸ਼ ਨੂੰ ਰੱਖ ਕੇ ਨੇੜੇ ਦੇ ਹੀ ਇੱਕ ਪਿੰਡ ਦੇ ਵਿੱਚ ਲਿਜਾ ਕੇ ਇੱਕ ਖੇਤਾਂ ਦੇ ਵਿੱਚ ਉਸ ਦੀ ਲਾਸ਼ ਨੂੰ ਸੁੱਟ ਆਉਂਦੇ ਆ। ਹੁਣ ਤੱਕ ਤਕਰੀਬਨ ਬਾਰਾਂ ਵਜੇ ਦਾ ਟਾਈਮ ਹੋ ਗਿਆ ਸੀ। ਇਹਨਾਂ ਨੇ ਸਭ ਕੁਝ ਕੀਤਾ, ਲਾਸ਼ ਸੁੱਟੀ, ਲਾਸ਼ ਨੂੰ ਟਿਕਾਣੇ ਲਾਇਆ ਤੇ ਉਸ ਤੋਂ ਬਾਅਦ ਫਿਰ ਇਹ ਬਾਰਾਂ ਵਜੇ ਫੋਨ ਕਾਲ ਕਰਦੇ ਆ, ਜਿਹੜੀ ਕਿ ਰਵੀ ਨੂੰ ਕੀਤੀ ਜਾਂਦੀ ਹੈ ਇਹਨਾਂ ਵੱਲੋਂ ਕਿਡਨੈਪਿੰਗ ਦੇ ਮਾਮਲੇ ਦੇ ਵਿੱਚ, ਤੇ ਪੰਜਾਹ ਲੱਖ ਰੁਪਇਆ ਮੰਗਿਆ ਜਾਂਦਾ। ਇੱਥੇ ਇਹਨਾਂ ਦੀ ਤੁਸੀਂ ਸੋਚ ਦੇਖੋ ਕਿ ਇਹਨਾਂ ਨੇ ਇੱਕ ਬੱਚਾ ਕਿਡਨੈਪ ਕੀਤਾ, ਇਹਨਾਂ ਤੋਂ ਗਲਤੀ ਦੇ ਨਾਲ ਚਾਹੇ ਜਾਣਬੁੱਝ ਕੇ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਵੀ ਉੱਥੇ ਇਹ ਪਲਾਨ ਕੈਂਸਲ ਨਹੀਂ ਕਰਦੇ, ਬਲਕਿ ਉੱਥੇ ਫਿਰ ਇਹ ਕਿਡਨੈਪਿੰਗ ਦੇ ਜਿਹੜੇ ਪੈਸੇ ਫਿਰੌਤੀ ਵਗੈਰਾ ਮੰਗਣੀ ਉਸ ਤੋਂ ਬਾਅਦ ਸ਼ੁਰੂ ਕਰਦੇ ਆ। ਹੁਣ ਪੁਲਿਸ ਵਾਲਿਆਂ ਨੂੰ ਸਾਰੀ ਜਾਣਕਾਰੀ ਮਿਲ ਚੁੱਕੀ ਸੀ ਕਿ ਕੀ ਕੁਝ ਇਸ ਕੇਸ ਦੇ ਵਿੱਚ ਹੋਇਆ ਤੇ ਕਿਵੇਂ ਇਹਨਾਂ ਨੇ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਪੰਦਰਾਂ ਫਰਵਰੀ ਨੂੰ ਪੁਲਿਸ ਵਾਲੇ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਆ ਤੇ ਉਹਨਾਂ ਖੇਤਾਂ ਦੇ ਵਿੱਚ ਪਹੁੰਚਦੇ ਜਿੱਥੇ ਇਹਨਾਂ ਨੇ ਲਾਸ਼ ਸੁੱਟੀ ਸੀ, ਤੇ ਉਸ ਤੋਂ ਬਾਅਦ ਉਹਨਾਂ ਖੇਤਾਂ ਦੇ ਵਿੱਚੋਂ ਲਾਸ਼ ਬੱਚੇ ਦੀ ਬਰਾਮਦ ਕਰ ਲਈ ਜਾਂਦੀ ਹੈ ਤੇ ਇਹਨਾਂ ਦੇ ਉੱਤੇ ਫਿਰ ਮੁਕੱਦਮਾ ਚਲਾਇਆ ਜਾਂਦਾ ਹੈ। ਤੇ ਹੁਣ ਜਿਹੜਾ ਇਹ ਕੇਸ ਸੀਗਾ, ਇਹ ਵੀ ਬੜਾ ਜ਼ਰੂਰੀ ਹੈ ਕਿ ਇਹ ਕਿਵੇਂ ਇਹਨਾਂ ਦੇ ਉੱਤੇ ਕੇਸ ਹੋਇਆ ਤੇ ਹੁਣ ਇਸ ਕੇਸ ਦੇ ਵਿੱਚ ਕੀ ਚੱਲ ਰਿਹਾ। ਹੁਣ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਜਿਹੜੇ ਕੁਝ ਸਬੂਤ ਸੀ ਪੁਲਿਸ ਵਾਲਿਆਂ ਨੂੰ ਉੱਥੋਂ ਘਰ ਦੇ ਵਿੱਚੋਂ ਮਿਲ ਚੁੱਕੇ ਸੀ, ਜਿਵੇਂ ਕਿ ਉਸ ਘਰ ਦੇ ਵਿੱਚੋਂ ਜਿਹੜੇ ਉਹ ਇੰਜੈਕਸ਼ਨ ਸੀ ਜਾਂ ਕੁਝ ਦਵਾਈਆਂ ਸੀ ਜਿਹੜੀਆਂ ਕਿ ਇਹਨਾਂ ਨੇ ਕੈਮਿਸਟ ਸ਼ਾਪ ਦੇ ਉੱਤੋਂ ਕਿਡਨੈਪਿੰਗ ਕਰਨ ਲਈ ਜਾਂ ਬੇਹੋਸ਼ ਕਰਨ ਲਈ ਬੱਚੇ ਨੂੰ ਖਰੀਦੀਆਂ ਸੀ, ਉਹ ਸਾਰਾ ਕੁਝ ਪੁਲਿਸ ਨੂੰ ਉੱਥੇ ਬਰਾਮਦ ਹੋ ਚੁੱਕਿਆ ਸੀ। ਪਰ ਇਹਨਾਂ ਦੀ ਮੌਜੂਦਗੀ ਉਸ ਵੇਲੇ ਉਸ ਕਿਡਨੈਪਿੰਗ ਵਾਲੀ ਜਗ੍ਹਾ ਦੇ ਉੱਤੇ ਤੇ ਨਾਲ ਹੀ ਘਰ ਦੇ ਵਿੱਚ ਜਿੱਥੇ ਇਹਦੀ ਮੌਤ ਹੋਈ ਸੀ ਬੱਚੇ ਦੀ ਤੇ ਜਿੱਥੇ ਇਹਨਾਂ ਨੇ ਲਾਸ਼ ਸੁੱਟੀ ਸੀ, ਉੱਥੇ ਇਹਨਾਂ ਦੀ ਮੌਜੂਦਗੀ ਦਿਖਾਉਣਾ ਪੁਲਿਸ ਲਈ ਬਹੁਤ ਜ਼ਿਆਦਾ ਜ਼ਰੂਰੀ ਸੀ, ਤਾਂ ਹੀ ਇਹਨਾਂ ਨੂੰ ਅੱਗੇ ਜਾ ਕੇ ਸਜ਼ਾ ਹੋ ਸਕਦੀ ਸੀ। ਤਾਂ ਫਿਰ ਇਸ ਦੇ ਚੱਲਦਿਆਂ ਪੁਲਿਸ ਵਾਲਿਆਂ ਨੇ ਜੋ ਬਿਆਨ ਲਏ ਸੀ ਪਹਿਲਾਂ, ਜਾਂ ਫਿਰ ਕਹਿ ਦਈਏ ਕਿ ਜਿਹੜੇ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੋਨ ਕਾਲ ਆਈ ਸੀ ਜਿਸ ਦੇ ਉੱਤੇ ਦੱਸਿਆ ਗਿਆ ਸੀ ਕਿ ਕਿਡਨੈਪਿੰਗ ਹੋਈ ਆ, ਤਾਂ ਉਹ ਫੋਨ ਕਾਲ ਕਰਨ ਵਾਲੇ ਬੰਦਿਆਂ ਦੇ ਪੁਲਿਸ ਵਾਲੇ ਜਿਹੜੇ ਬਿਆਨ ਲੈਂਦੇ ਆ, ਉਹਨਾਂ ਦੇ ਵਿੱਚੋਂ ਇੱਕ ਬੰਦਾ ਸੀ ਜੋ ਕਿ ਸਵੇਰ ਦੇ ਸਮੇਂ ਜਿਹੜਾ ਪਹਿਲੀ ਫੋਨ ਕਾਲ ਕਰਦਾ, ਉਹ ਆਪਣੇ ਬੱਚੇ ਨੂੰ ਸਕੂਲ ਬੱਸ ਚੜਾਉਣ ਦੇ ਲਈ ਆਇਆ ਸੀ, ਜਿਸ ਨੇ ਇਹ ਕਿਡਨੈਪਿੰਗ ਹੁੰਦੀ ਦੇਖੀ ਸੀ ਤੇ ਉਹਨੇ ਪੂਰੀ ਕਲੀਅਰਟੀ ਦੇ ਨਾਲ ਜਿਹੜਾ ਉਹਨਾਂ ਦੋਨਾਂ ਜਣਿਆਂ ਦਾ ਫੇਸ ਦੇਖਿਆ ਸੀ, ਜਸਵੀਰ ਤੇ ਉਸਦੇ ਜਿਹੜੇ ਦੋਸਤ ਵਿਕਰਮ ਦਾ। ਤੇ ਉਹਨੇ ਫਿਰ ਪੁਲਿਸ ਵਾਲਿਆਂ ਨੂੰ ਇਹ ਸਭ ਬਿਆਨ ਦਿੱਤਾ ਤੇ ਉਹਨੇ ਕਿਹਾ ਕਿ ਇੱਕ ਗ੍ਰੇ ਕਲਰ ਦੀ ਆਲਟੋ ਕਾਰ ਦੇ ਵਿੱਚ ਉਹ ਆਏ ਤੇ ਉਹਨਾਂ ਨੇ ਇਹ ਕਿਡਨੈਪਿੰਗ ਕੀਤੀ ਹੈ। ਤੇ ਉਸ ਤੋਂ ਬਾਅਦ ਉਸ ਹਲਵਾਈ ਦੀ ਦੁਕਾਨ ਦੇ ਉੱਤੋਂ ਫੋਨ ਕਰਨ ਵਾਲੇ ਬੰਦੇ ਨੇ ਵੀ ਬਿਆਨ ਦਿੱਤੇ। ਤੇ ਫਿਰ ਉਸ ਤੋਂ ਬਾਅਦ ਫਿਰ ਤੀਜੀ ਗੱਲ ਬਚਦੀ ਸੀ ਕਿ ਜਿਹੜਾ ਉਹ ਇਹਨਾਂ ਨੇ ਲਾਸ਼ ਸੁੱਟੀ ਸੀ ਜਿੱਥੇ, ਉੱਥੇ ਉਹਨਾਂ ਦੀ ਮੌਜੂਦਗੀ ਕਿਵੇਂ ਦਿਖਾਈ ਜਾਵੇ। ਉੱਥੇ ਫਿਰ ਪੁਲਿਸ ਵਾਲਿਆਂ ਨੇ ਇੱਕ ਬਿਆਨ ਲਏ। ਇਹਨਾਂ ਦਾ ਇੱਕ ਰਿਸ਼ਤੇਦਾਰ ਸੀ ਅਵੀ, ਉਹਨਾਂ ਦਾ ਰਵੀ ਵਰਮਾ ਦਾ ਇੱਕ ਰਿਸ਼ਤੇਦਾਰ ਸੀ ਜੋ ਕਿ ਆਪਣੇ ਘਰ ਵਾਪਸ ਆ ਰਿਹਾ ਸੀ ਬੱਸ ਦੇ ਵਿੱਚ, ਤੇ ਉਹਨੇ ਬੱਸ ਦੇ ਵਿੱਚ ਆਉਂਦੇ ਆਉਂਦਿਆਂ ਰਸਤੇ ਦੇ ਵਿੱਚ ਜਿੱਥੇ ਇਹਨਾਂ ਨੇ ਲਾਸ਼ ਸੁੱਟੀ ਸੀ ਉੱਥੇ ਉਹਨੇ ਦੇਖਿਆ ਸੀ ਕਿ ਇੱਕ ਔਪਟਰਾ ਕਾਰ ਖੜ੍ਹੀ ਸੀ ਖੇਤਾਂ ਦੇ ਕੋਲੇ ਤੇ ਉਹਨੇ ਇਹਨਾਂ ਦੋਨਾਂ ਜਣਿਆਂ ਨੂੰ ਉਸ ਕਾਰ ਦੇ ਵਿੱਚ ਬੈਠਿਆਂ ਨੂੰ ਦੇਖ ਵੀ ਲਿਆ ਸੀ। ਤਾਂ ਇੱਥੇ ਫਿਰ ਉਹਦੇ ਬਿਆਨਾਂ ਦੇ ਉੱਤੇ ਇਹ ਵੀ ਜਿਹੜਾ ਕਲੀਅਰ ਹੋਇਆ ਕਿ ਉਹ ਉੱਥੇ ਮੌਕੇ ਦੇ ਉੱਤੇ ਮੌਜੂਦ ਸੀਗੇ। ਤਾਂ ਫਿਰ ਨਾਲ ਹੀ ਪੁਲਿਸ ਵਾਲਿਆਂ ਨੇ ਹੁਣ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਨੇ ਜਿਹੜਾ ਉਹ ਸਮਾਨ ਸੀ, ਉਹ ਇੰਜੈਕਸ਼ਨ ਸੀ, ਉਹ ਕਿੱਥੋਂ ਖਰੀਦੇ ਸੀ, ਉਹ ਜਿਹੜੇ ਇੰਨੇ ਜ਼ਿਆਦਾ ਮੈਡੀਕਲੀ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਖਤਰਨਾਕ ਇੰਜੈਕਸ਼ਨ ਜਿਹੜੇ ਆਮ ਬੰਦੇ ਦੀ ਪਹੁੰਚ ਦੇ ਵਿੱਚ ਨਹੀਂ ਹੁੰਦੇ, ਇਹਨਾਂ ਨੇ ਲਏ ਕਿੱਥੋਂ। ਤਾਂ ਇੱਥੇ ਦੱਸ ਦਵਾਂ ਕਿ ਜਿਹੜੀ ਸੋਨੀਆ ਸੀ, ਉਹਨੇ ਜਿਹੜੇ ਆਪਣੇ ਬਿਆਨਾਂ ਦੇ ਵਿੱਚ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਉਸ ਦਾ ਇਸ ਕੇਸ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਉਹ ਇਸ ਕੇਸ ਦੇ ਵਿੱਚ ਸ਼ਾਮਲ ਨਹੀਂ ਸੀ। ਪਰ ਜਦੋਂ ਹੁਣ ਪੁਲਿਸ ਵਾਲਿਆਂ ਨੇ ਜਾਂਚ ਕੀਤੀ ਕਿ ਇਹਨਾਂ ਨੇ ਇੰਜੈਕਸ਼ਨ ਤੇ ਕਲੋਰੋਫਾਰਮ ਕਿਵੇਂ ਲਈ, ਤਾਂ ਹੁਣ ਪੁਲਿਸ ਵਾਲੇ ਜਦੋਂ ਇਹ ਕੇਸ ਦੀ ਜਾਂਚ ਕਰ ਰਹੇ ਸੀ, ਅਖਬਾਰਾਂ ਦੇ ਵਿੱਚ ਖਬਰਾਂ ਆਈਆਂ, ਤਾਂ ਫਿਰ ਇੱਥੇ ਹੀ ਇੱਕ ਕੈਮਿਸਟ ਸ਼ਾਪ ਵਾਲਾ ਪੁਲਿਸ ਵਾਲਿਆਂ ਦੇ ਕੋਲ ਆਉਂਦਾ ਤੇ ਉਹ ਉਹਨਾਂ ਨੂੰ ਆ ਕੇ ਦੱਸਦਾ ਕਿ ਜਿਹੜੀ ਇਹ ਕਲੋਰੋਫਾਰਮ ਆ, ਇਹਨਾਂ ਨੇ ਇਹਨਾਂ ਦੀ ਇਸ ਬੰਦੇ ਦੀ ਦੁਕਾਨ ਦੇ ਉੱਤੋਂ ਖਰੀਦੀ ਸੀ ਤੇ ਉਸਨੇ ਜਦੋਂ ਇਹ ਕਲੋਰੋਫਾਰਮ ਦਿੱਤੀ ਸੀ ਤਾਂ ਉਹਨੇ ਕਨਫਰਮ ਕੀਤਾ ਸੀ ਕਿ ਇਹਨਾਂ ਨੇ ਕਰਨਾ ਕੀ ਆ। ਤਾਂ ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਤਿੰਨੋਂ ਜਾਣੇ ਦੁਕਾਨ ਦੇ ਉੱਤੇ ਗਏ ਤੇ ਇਹਨਾਂ ਨੇ ਕਿਹਾ ਕਿ ਕਿਸੇ ਬੱਚੇ ਨੂੰ ਸਕੂਲ ਦੇ ਵਿੱਚ ਆਪਣੇ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਲਈ ਕਲੋਰੋਫਾਰਮ ਦੀ ਲੋੜ ਆ, ਇਸ ਕਰਕੇ ਉਹ ਜਿਹੜੀ ਕਲੋਰੋਫਾਰਮ ਲੈ ਕੇ ਉੱਥੋਂ ਚਲੇ ਜਾਂਦੇ ਆ। ਫਿਰ ਉਸ ਤੋਂ ਬਾਅਦ ਜਿਹੜਾ ਇਹ ਇੰਜੈਕਸ਼ਨ ਸੀ, ਜਿਹੜਾ ਕਿ ਐਨਸਥੀਸੀਆ ਦਾ ਇੰਜੈਕਸ਼ਨ ਸੀ, ਇਹ ਇਹਨਾਂ ਨੂੰ ਕਿਵੇਂ ਮਿਲਿਆ, ਉਹ ਵੀ ਫਿਰ ਇੱਕ ਕੈਮਿਸਟ ਵਾਲਾ ਸਾਹਮਣੇ ਆਇਆ ਤੇ ਉਹਨੇ ਆਪਣੇ ਬਿਆਨਾਂ ਦੇ ਵਿੱਚ ਦੱਸਿਆ ਕਿ ਇਹ ਤਿੰਨੋਂ ਜਾਣੇ ਉਸ ਦੀ ਦੁਕਾਨ ਦੇ ਉੱਤੇ ਆਏ ਸੀ ਤੇ ਇਹਨਾਂ ਦੇ ਕੋਲੇ ਇੱਕ ਡਾਕਟਰ ਦੀ ਪ੍ਰਸਕ੍ਰਿਪਸ਼ਨ ਸੀ, ਜੋ ਕਿ ਇੱਕ ਵੈਟਰਨਰੀ ਡਾਕਟਰ ਸੀ, ਜੋ ਕਿ ਇੱਕ ਪਸ਼ੂਆਂ ਵਾਲਾ ਡਾਕਟਰ ਸੀ। ਇਹਨਾਂ ਨੇ ਉਸ ਵੈਟਰਨਰੀ ਡਾਕਟਰ ਦੀ ਇਹਨੂੰ ਪਰਚੀ ਦਿਖਾਈ, ਜਿਸ ਦੇ ਉੱਤੇ ਇਹ ਜਿਹੜੇ ਟੀਕੇ ਸੀ ਉਹ ਲਿਖੇ ਹੋਏ ਸੀ ਕਿ ਕਿਸੇ ਕੁੱਤੇ ਨੂੰ ਬੇਹੋਸ਼ ਕਰਨ ਦੇ ਲਈ ਇਹ ਟੀਕੇ ਚਾਹੀਦੇ ਆ ਉਸ ਦਾ ਇਲਾਜ ਕਰਨ ਦੇ ਲਈ, ਤੇ ਇਹਨੇ ਉਹ ਟੀਕੇ ਜਿਹੜੇ ਇਹਨਾਂ ਨੂੰ ਦੇ ਦਿੱਤੇ ਸੀ। ਤੇ ਇਹਨਾਂ ਦੇ ਦੱਸਣ ਦੇ ਮੁਤਾਬਕ, ਦੋਨਾਂ ਜਣਿਆਂ ਦੇ ਦੱਸਣ ਦੇ ਮੁਤਾਬਕ, ਜਦੋਂ ਇਹ ਕਲੋਰੋਫਾਰਮ ਲੈਣ ਗਏ ਤੇ ਜਦੋਂ ਇਹ ਟੀਕੇ ਲੈਣ ਗਏ, ਉਸ ਵੇਲੇ ਜਿਹੜੀ ਇਹ ਸੋਨੀਆ ਸੀ ਇਹਨਾਂ ਦੇ ਨਾਲ ਸੀ। ਇਸ ਕਰਕੇ ਸੋਨੀਆ ਜੋ ਪਹਿਲਾਂ ਕਹਿ ਰਹੀ ਸੀ ਕਿ ਉਸ ਦਾ ਇਸ ਕੇਸ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਤਾਂ ਇੱਥੋਂ ਕਲੀਅਰ ਹੁੰਦਾ ਕਿ ਉਹ ਇਸ ਕੇਸ ਦੇ ਵਿੱਚ ਸ਼ਾਮਿਲ ਸੀ। ਤਾਂ ਇਸ ਦੇ ਆਧਾਰ ਦੇ ਉੱਤੇ ਹੁਣ ਪੁਲਿਸ ਵਾਲੇ ਇਹਨਾਂ ਦੇ ਉੱਤੇ ਕੇਸ ਦਰਜ ਕਰਦੇ ਆ, ਜਿਹੜੀਆਂ ਸੁਣਵਾਈਆਂ ਹੁੰਦੀਆਂ ਤੇ ਸੈਸ਼ਨ ਕੋਰਟ ਹੈ ਜਿਹੜੀ ਹੁਸ਼ਿਆਰਪੁਰ ਦੀ, ਇਹਨਾਂ ਨੂੰ ਫਿਰ ਇੱਥੇ ਮੌਤ ਦੀ ਸਜ਼ਾ ਸੁਣਾਉਂਦੀ ਆ ਤਿੰਨਾਂ ਜਾਣਿਆਂ ਨੂੰ, ਜਿਹੜੀ ਕਿ ਇਹਨਾਂ ਨੂੰ ਇੱਕੀ ਦਸੰਬਰ ਦੋ ਹਜ਼ਾਰ ਛੇ ਨੂੰ ਇਹ ਸਜ਼ਾ ਮੌਤ ਦੀ ਸੁਣਾਈ ਜਾਂਦੀ ਹੈ। ਜਿਸ ਤੋਂ ਬਾਅਦ ਇਹ ਫਿਰ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਕਰਦੇ ਆ ਤੇ ਹਾਈ ਕੋਰਟ ਦੇ ਵਿੱਚ ਅਪੀਲ ਕਰਨ ਤੋਂ ਬਾਅਦ ਤੀਹ ਮਈ ਦੋ ਹਜ਼ਾਰ ਅੱਠ ਨੂੰ ਜਿਹੜੀ ਹਾਈ ਕੋਰਟ ਹੈ ਉਹ ਸੋਨੀਆ ਦੀ ਜਿਹੜੀ ਸਜ਼ਾ ਆ ਉਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੰਦੀ ਹੈ ਤੇ ਬਾਕੀ ਜਿਹੜੇ ਦੋ ਜਸਵੀਰ ਤੇ ਬਿਕਰਮ ਸੀ, ਇਹਨਾਂ ਦੀ ਸਜ਼ਾ ਮੌਤ ਦੀ ਸਜ਼ਾ ਰਹਿਣ ਦਿੱਤੀ ਜਾਂਦੀ ਹੈ। ਤੇ ਇਸ ਤੋਂ ਬਾਅਦ ਫਿਰ ਸੈਸ਼ਨ ਕੋਰਟ ਦੇ ਵੱਲੋਂ ਇਹਨਾਂ ਦੇ ਡੈਥ ਵਾਰੰਟ ਤੱਕ ਜਾਰੀ ਕਰ ਦਿੱਤੇ ਜਾਂਦੇ ਆ, ਜਿਸ ਦੇ ਚੱਲਦਿਆਂ ਇਹਨਾਂ ਨੂੰ ਪੱਚੀ ਅਕਤੂਬਰ ਦੋ ਹਜ਼ਾਰ ਸੋਲਾਂ ਨੂੰ ਜਿਹੜੀ ਮੌਤ ਦੀ ਸਜ਼ਾ ਦਿੱਤੀ ਜਾਣੀ ਸੀ। ਜਿਸ ਤੋਂ ਕਿ ਥੋੜ੍ਹੇ ਦਿਨ ਪਹਿਲਾਂ ਹੀ ਜਿਹੜੀ ਅਠਾਰਾਂ ਅਕਤੂਬਰ ਦੋ ਹਜ਼ਾਰ ਸੋਲਾਂ ਦੇ ਦਿਨ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਉਂਦਾ ਜਿਸ ਦੇ ਵਿੱਚ ਇਹਨਾਂ ਦੀ ਜਿਹੜੀ ਸਜ਼ਾ ਰੋਕ ਦਿੱਤੀ ਜਾਂਦੀ ਹੈ, ਕਿਉਂਕਿ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਸੀ। ਪਰ ਇਸ ਪਟੀਸ਼ਨ ਦਾ ਵੀ ਬਾਅਦ ਦੇ ਵਿੱਚ ਜਾ ਕੇ ਜਿਹੜਾ ਇੱਕ ਫੈਸਲਾ ਆਉਂਦਾ, ਜਿਹੜੀ ਇਹ ਪਟੀਸ਼ਨ ਆ ਜਿਹੜੀ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਸੋਲਾਂ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ ਰੱਦ ਕਰ ਦਿੱਤੀ ਜਾਂਦੀ ਹੈ ਤੇ ਇਹਨਾਂ ਦੀ ਜਿਹੜੀ ਮੌਤ ਦੀ ਸਜ਼ਾ ਉਹ ਉਦਾਂ ਹੀ ਬਰਕਰਾਰ ਰੱਖੀ ਜਾਂਦੀ ਹੈ। ਪਰ ਹਾਲੇ ਤੱਕ ਵੀ ਜਿਹੜੇ ਦੋਨੋਂ ਜਾਣੇ ਆ ਪਟਿਆਲੇ ਦੀ ਸੈਂਟਰਲ ਜੇਲ੍ਹ ਦੇ ਵਿੱਚ ਬੰਦ ਹੈ, ਪਰ ਇਹਨਾਂ ਦੋਨਾਂ ਜਾਣਿਆਂ ਨੂੰ ਹਾਲੇ ਤੱਕ ਵੀ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਇਹਨਾਂ ਦੇ ਡੈਥ ਵਾਰੰਟ ਨੇ ਜਿਹੜੇ ਹਾਲੇ ਤੱਕ ਨਹੀਂ ਨਿਕਲੇ, ਇਹ ਜੇਲ੍ਹ ਦੇ ਵਿੱਚ ਨੇ, ਆਪਣੀ ਮੌਤ ਦੀ ਸਜ਼ਾ ਦੀ ਉਡੀਕ ਕਰ ਰਹੇ ਨੇ। ਹੁਣ ਤੁਸੀਂ ਦੇਖੋ ਕਿ ਕਿੰਨੇ ਸਾਲ ਹੋ ਗਏ, ਦੋ ਹਜ਼ਾਰ ਪੰਜ ਦੇ ਵਿੱਚ ਇਹ ਜਿਹੜੀ ਘਟਨਾ ਵਾਪਰੀ ਸੀ, ਤਕਰੀਬਨ ਹੁਣ ਦੋ ਹਜ਼ਾਰ ਛੱਬੀ ਆ ਗਿਆ। ਇਸ ਘਟਨਾ ਨੂੰ ਵਾਪਰੀ ਨੂੰ ਤਕਰੀਬਨ ਵੀਹ ਇੱਕੀ ਸਾਲ ਹੋ ਚੁੱਕਿਆ, ਪਰ ਜਿਹੜੇ ਮੁਲਜ਼ਮ ਨੇ ਇਹਨਾਂ ਨੂੰ ਹਾਲੇ ਤੱਕ ਵੀ ਮੌਤ ਦੀ ਸਜ਼ਾ ਨਹੀਂ ਹੋਈ। ਹਾਲਾਂਕਿ ਇਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਆ, ਪਰ ਇਹਨਾਂ ਦੇ ਜਿਹੜੇ ਡੈਥ ਵਾਰੰਟ ਨੇ ਹਾਲੇ ਤੱਕ ਨਹੀਂ ਆਏ ਤੇ ਇਹ ਆਪਣੀ ਮੌਤ ਦੀ ਸਜ਼ਾ ਦੀ ਹਾਲੇ ਵੀ ਉਡੀਕ ਕਰ ਰਹੇ। ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਹਾਲੇ ਵੀ ਇਨਸਾਫ ਹੋਣਾ ਹਾਲੇ ਬਾਕੀ ਆ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਆਪਾਂ ਮਿਲਾਂ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।